ਸਾਲ ਹੋ ਗਏ, ਜੇ ਭਗਵੰਤ ਮਾਨ ਇੱਕ ਹਜ਼ਾਰ ਰੁਪਇਆ ਦੇ ਵੀ ਦੇਗਾ ਅਖੀਰਲੇ ਸਾਲ, ਤਾਂ ਮੇਰੀਆਂ ਮਾਵਾਂ ਭੈਣਾਂ ਪਹਿਲਾਂ ਪੁਰਾਣਾ ਬਾਰ੍ਹੋਂ ਪੰਜਾ ਬਾਰ੍ਹੋਂ ਪੰਜਾ ਅੜਤਾਲੀ ਹਜ਼ਾਰ ਰੁਪਇਆ ਲੈਣਾ ਹੈ, ਫੇਰ ਵੋਟ ਪਾਉਣੀ ਹੈ। ਹਜ਼ਾਰ ਰੁਪਏ ਦੇ ਵਿੱਚ ਵਿਰ ਨਾ ਜਾਏ।
ਉਹਨਾਂ ਨੂੰ ਕਹੋ ਪਹਿਲਾਂ ਬਾਰਾਂ ਪੰਜ ਸਿੱਖ ਲਓ, ਕਿੰਨੇ ਹੁੰਦੇ ਨੇ, ਸੱਠ ਹੁੰਦੇ ਨੇ ਜਾਂ ਅਠਤਾਲੀ।
ਤੁਸੀਂ ਦੇਖ ਲਓ, ਰਾਜਾ ਵੜਿੰਗ ਪ੍ਰਧਾਨ ਹੈ, ਚੂੰ ਨਹੀਂ ਕਰਦਾ, ਚੂੰ ਨਹੀਂ ਕਰਦਾ। ਕੀ ਕ- ਕੀ ਕਰ ਯਾਰ, ਜਿਹੜੇ ਬੰਦੇ ਨੂੰ ਬਾਰਾਂ ਪੰਜਾ ਨਹੀਂ ਪਤਾ, ਮੁੱਖ ਸਰਕਾਰ ਚਲਾ ਸਕਦੇ ਆ? ਮੈਂ ਤੈਨੂੰ ਸਹੀ ਦੱਸਦਾ, ਇਹ ਜੇ ਨਲਾਇਕ ਉੱਥੇ ਹੈ, ਇਹਨਾਂ ਨੇ ਤਾਂ ਕੱਲਾ ਲੁੱਟਣਾ ਹੈ, ਕੋਈ ਸੇ- ਕੰਮ ਨਹੀਂ ਕਰਨਾ। ਆ ਤਾਂ ਕੱਲਾ ਚਾਹੁੰਦੇ ਆ ਕਿ ਸਾਡਾ ਦਾਲ ਸਾਡੀ।
ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਦਿੱਤੇ ਬਿਆਨ ਬਾਰਾਂ ਪੰਜ ਅੜਤਾਲੀ ਤੇ ਹੁਣ ਵਿਵਾਦ ਛਿੜ ਚੁੱਕਿਆ ਹੈ। ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਉਹਨਾਂ ਤੇ ਤੰਜ ਕੱਸਿਆ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਨਲਾਇਕ ਦੱਸ ਛੱਡਿਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਦੱਸੋ।